ਅਮਰੀਕੀ ਸੈਨਾ ਵੱਲੋਂ ਇਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਤੇ ਬੰਕਰ ਬਸਟਰ ਬੰਬ ਸੁੱਟੇ ਗਏ। ਇੱਕ ਸੌ ਪੱਚੀ ਜੈਟ ਭੇਜੇ ਗਏ। ਸੱਤ ਬੀ ਟੂ ਬੰਬਰਸ ਦੇ ਨਾਲ ਇਰਾਨ ਉੱਤੇ ਹਮਲਾ ਕੀਤਾ ਗਿਆ। ਇਰਾਨ ਦੀ ਸੈਨਾ ਨੇ ਆਪਰੇਸ਼ਨ ਓਨੈਸਟ ਪ੍ਰੋਮਿਸ ਥ੍ਰੀ ਸ਼ੁਰੂ ਕਰ ਦਿੱਤਾ ਹੈ। ਇਜ਼ਰਾਈਲ ਤੇ ਉਹਨਾਂ ਨੇ ਖੈਬਰ ਮਿਜ਼ਾਈਲ ਦਾਗੀਆਂ। ਚੌਦਾਂ ਸ਼ਹਿਰਾਂ ਉੱਤੇ ਇਸ ਮਿਜ਼ਾਈਲ ਨਾਲ ਹਮਲੇ ਕੀਤੇ ਗਏ। ਫਰਾਂਸ ਦੇ ਰਾਸ਼ਟਰਪਤੀ ਮੈਕਰੋ ਨੇ ਐਮਰਜੈਂਸੀ ਮੀਟਿੰਗ ਬੁਲਾਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਇਰਾਨ ਦੀਆਂ ਸਮੱਸਿਆ ਸੰਬੰਧੀ ਜਾਣਕਾਰੀ ਲਈ। ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਹੈ ਕਿ ਮਾਨਸੂਨ ਦੇ ਮੌਸਮ ਵਿੱਚ ਵੀ ਨਕਸਲ ਵਿਰੋਧੀ ਮੁਹਿੰਮ ਜਾਰੀ ਰਹੇਗੀ। ਪ੍ਰਾਪਰਟੀ ਦਾ ਕੰਮ ਕਰਦੇ ਹੋਏ ਵਿਅਕਤੀ ਪੁੱਤਰ, ਪਤਨੀ ਅਤੇ ਖੁਦ ਨੂੰ ਗੋਲੀ ਮਾਰ ਲਈ ਹੈ ਤੇ ਉਹ ਬਨੂੜ ਦੇ ਨਿਵਾਸੀ ਦੱਸੇ ਜਾ ਰਹੇ ਹਨ। ਮੁੰਬਈ ਏਅਰਪੋਰਟ ਤੋਂ ਸੋਲਾਂ ਪੁਆਇੰਟ ਇੱਕ ਦੋ ਕਰੋੜ ਰੁਪਏ ਦਾ ਸੋਨਾ ਤੇ ਡਰੱਗ ਮਨੀ ਜ਼ਬਤ ਕੀਤੀ ਗਈ ਹੈ ਤੇ ਉਹਨਾਂ ਕੋਲ ਕਾਫੀ ਮਾਤਰਾ ਵਿੱਚ ਡਰੱਗਜ਼ ਵੀ ਸੀ। ਲੁਧਿਆਣਾ ਵਿੱਚ ਜ਼ਿਮਨੀ ਚੋਣਾਂ ਦੀਆਂ ਵੋਟਾਂ ਦੀ ਗਿਣਤੀ ਅੱਜ ਸ਼ੁਰੂ ਹੋ ਚੁੱਕੀ ਹੈ। ਈਰਾਨ ਦੀ ਸੰਸਦ ਨੇ ਤੇਲ ਗੈਸ ਦੇ ਰਸਤਾ ਰੋਕਣ ਦੇ ਮਤੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਪਰੰਤੂ ਅਜੇ ਅੰਤਮ ਫੈਸਲਾ ਲਿਆ ਜਾਣਾ ਬਾਕੀ ਹੈ। ਭਾਰਤ ਸਰਕਾਰ ਨੇ ਆਪਰੇਸ਼ਨ ਸਿੰਧੂ ਦੇ ਤਹਿਤ ਈਰਾਨ ਤੋਂ ਤਿੰਨ ਸੌ ਗਿਆਰਾਂ ਹੋਰ ਭਾਰਤੀ ਨਾਗਰਿਕਾਂ ਨੂੰ ਵਾਪਸ ਦਿੱਲੀ ਲਿਆਂਦਾ ਗਿਆ। ਬੰਬ ਦੀ ਧਮਕੀ ਪਿੱਛੋਂ ਬਰਮਿੰਘਮ ਦਿੱਲੀ ਉਡਾਨ ਨੂੰ ਰਿਆਦ ਸ਼ਹਿਰ ਵਿੱਚ ਉਤਾਰਿਆ ਗਿਆ। ਏਅਰ ਇੰਡੀਆ ਨੇ ਇਸ ਸੰਬੰਧੀ ਜਾਣਕਾਰੀ ਕੀਤੀ। ਲੰਡਨ ਜਾਣ ਵਾਲਾ ਜਹਾਜ਼ ਵੀ ਚੇਨਈ ਵਾਪਸ ਲਿਆਂਦਾ ਗਿਆ। ਪੰਜਾਬ ਵਿੱਚ ਪ੍ਰੀ ਮਾਨਸੂਨ ਦੇ ਦਿੱਤੀ ਰਾਹਤ, ਕਈ ਜ਼ਿਲ੍ਹਿਆਂ ਵਿੱਚ ਤੇਜ਼ ਮੀਂਹ ਤੋਂ ਬਾਅਦ ਤੀਹ ਡਿਗਰੀ ਤੱਕ ਤਾਪਮਾਨ ਹੇਠਾਂ ਆ ਗਿਆ ਹੈ। ਹਿਮਾਚਲ ਪ੍ਰਦੇਸ਼ ਵਿੱਚ ਵੀ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਈਰਾਨ ਅਤੇ ਇਜ਼ਰਾਈਲ ਦੀ ਜੰਗ ਤੋਂ ਬਾਅਦ ਭਾਰਤ ਨੇ ਜੂਨ 'ਚ ਹੀ ਰੂਸ ਤੋਂ ਕੱਚੇ ਤੇਲ ਦੀ ਦਰਾਮਦ ਨੂੰ ਵਧਾ ਦਿੱਤਾ ਗਿਆ ਹੈ। ਪੱਛਮੀ ਏਸ਼ੀਆ ਨਾਲ ਭਾਰਤ ਦੇ ਵਪਾਰ ਪ੍ਰਭਾਵਿਤ ਹੋਇਆ ਹੈ ਤੇ ਹੋਮ ਹੋਰਮੁਜ਼ ਜਲ ਡਮਰੂ ਸੰਕਟ ਕਾਰਨ ਕੱਚੇ ਤੇਲ ਦੇ ਮੋਰਚੇ ਤੇ ਭਾਰਤ ਦੀ ਸਥਿਤੀ ਚੰਗੀ, ਗੈਸ ਨੂੰ ਲੈ ਕੇ ਕੋਈ ਚਿੰਤਾ ਨਹੀਂ ਹੈ। ਭਾਰਤ ਦੀਆਂ ਟੌਪ ਦਸ ਕੰਪਨੀਆਂ ਵਿੱਚ ਛੇ ਕੰਪਨੀਆਂ ਦਾ ਬਾਜ਼ਾਰ ਪੂੰਜੀਕਰਨ ਇੱਕ ਪੁਆਇੰਟ ਛੇ ਦੋ ਲੱਖ ਕਰੋੜ ਰੁਪਇਆ ਵੱਧ ਗਿਆ ਹੈ। ਕੌਫੀ ਦੀ ਬਰਾਮਦ ਇੱਕ ਸੌ ਪੱਚੀ ਫੀਸਦੀ ਵੱਧ ਕੇ ਇੱਕ ਪੁਆਇੰਟ ਅੱਠ ਅਰਬ ਡਾਲਰ ਤੱਕ ਪਹੁੰਚ ਗਈ ਹੈ। ਭਾਰਤ ਤੇ ਇੰਗਲੈਂਡ ਦੇ ਵਿਚਕਾਰ ਟੈਸਟ ਮੈਚ ਖੇਡਿਆ ਜਾ ਰਿਹਾ ਹੈ। ਪਹਿਲਾ ਟੈਸਟ ਦੇ ਤੀਸਰੇ ਦਿਨ ਇੰਗਲੈਂਡ ਦੀ ਪਹਿਲੀ ਪਾਰੀ ਚਾਰ ਸੌ ਪੈਂਹਠ ਦੌੜਾਂ ਤੇ ਆਊਟ ਹੋ ਗਈ ਤੇ ਭਾਰਤ ਦੀ ਟੀਮ ਨੂੰ ਛਿਆਨਵੇਂ ਦੌੜਾਂ ਦੀ ਬੜ੍ਹਤ ਮਿਲ ਗਈ ਹੈ। ਬੁਮਰਾਹ ਨੇ ਪੰਜ ਵਿਕਟਾਂ ਲਈਆਂ ਤੇ ਬਰੂਕ ਨੜਿਨਵੇਂ ਰਨ ਤੇ ਆਊਟ ਹੋ ਗਿਆ। ਕੈਨੇਡਾ ਦੀ ਪੁਰਸ਼ ਕ੍ਰਿਕਟ ਟੀਮ ਨੇ ਟੀ ਟਵੰਟੀ ਵਿਸ਼ਵ ਕੱਪ ਲਈ ਕੁਆਲੀਫਾਈ ਕਰ ਲਿਆ ਹੈ। ਭਾਰਤ ਦੀ ਪੁਰਸ਼ ਹਾਕੀ ਟੀਮ ਨੇ ਬੈਲਜੀਅਮ ਨੂੰ ਚਾਰ ਤਿੰਨ ਨਾਲ ਹਰਾ ਕੇ ਲਗਾਤਾਰ ਹਾਰ ਦਾ ਸਿਲਸਿਲਾ ਤੋੜ ਦਿੱਤਾ ਹੈ। ਆਈਆਈਟੀ ਗੁਹਾਟੀ ਦੇ ਸਟੂਡੈਂਟਸ ਨੇ ਵਾਟਰ ਟਰੀਟਮੈਂਟ ਸਿਸਟਮ ਤਿਆਰ ਕੀਤਾ ਹੈ, ਜਿਸ ਨਾਲ ਵੀਹ ਰੁਪਏ ਵਿੱਚ ਹਜ਼ਾਰ ਲੀਟਰ ਪਾਣੀ ਸਾਫ਼ ਹੋਵੇਗਾ। ਈਰਾਨ ਦੇ ਸਮਰਥਨ ਵਿੱਚ ਇਸਲਾਮਿਕ ਦੇਸ਼ ਆ ਚੁੱਕੇ ਹਨ। ਮਿਸਰ ਦੇ ਵਿਦੇਸ਼ ਮੰਤਰੀ ਨੇ ਭਾਰਤ ਦਾ ਦੌਰਾ ਕੀਤਾ। ਪਾਕਿਸਤਾਨ ਦੇ ਖੈਬਰ ਪਖਤੂਨਖਵਾ 'ਚ ਕਿਸ਼ਤੀ ਪਲਟਣ ਨਾਲ ਸੱਤ ਸੈਲਾਨੀਆਂ ਦੀ ਮੌਤ ਹੋ ਗਈ। ਓਮਾਨ ਦੇਸ਼ ਵਿੱਚ ਇੱਕ ਲੜਕੀ ਨੂੰ ਚਾਰ